ਕਹਿੰਦੇ ਨੇ ਖੂਬ ਘੁੰਮੋ, ਦੁਨੀਆ ਦੀ ਯਾਤਰਾ ਕਰੋ। ਬੰਦਾ ਤਜਰਬੇ ਨਾਲ ਬਹੁਤ ਸਿਆਣਾ ਹੁੰਦਾ। ਲੋਕਾਂ ਨੂੰ ਮਿਲ ਕੇ, ਨਵੀਆਂ ਥਾਵਾਂ ਤੇ ਜਾ ਕੇ, ਉਹਨਾਂ ਥਾਵਾਂ ਤੇ ਜਾ ਕੇ ਜਿਨ੍ਹਾਂ ਦੇ ਕਈ ਵਾਰੀ ਅਸੀਂ ਪਹਿਲੀ ਤੇ ਆਖਰੀ ਵਾਰੀ ਜਾਣਾ ਹੁੰਦਾ। ਆਪਾਂ ਕਹਿੰਦੇ ਹੁੰਦੇ ਆ ਨਾ, ਬੰਦਾ ਜੇ ਕੋਈ ਗੱਲ ਕਰਦਾ, ਕਹਿੰਦੇ ਹੁੰਦੇ ਆ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਮਗਰੋਂ ਪਤਾ ਲੱਗਦਾ। ਤੇ ਜਾਂ ਕੋਈ ਬੰਦਾ ਕਹਿੰਦਾ ਹੁੰਦਾ ਵਾਲ ਬਈ ਧੁੱਪੇ ਬਹਿ ਕੇ ਚਿੱਟੇ ਨਹੀਂ ਹੋਏ, ਤਜਰਬੇ ਨਾਲ ਚਿੱਟੇ ਹੋਏ ਨੇ। ਸੋ ਜਿਹੜੇ ਤਜਰਬੇ ਦੇ ਨਾਲ ਚੀਜ਼ਾਂ ਆਉਂਦੀਆਂ ਨਾ, ਉਹ ਹੋਰ ਕਿਸੇ ਚੀਜ਼ਾਂ ਨਾਲ ਨਹੀਂ ਆਉਂਦੀਆਂ। ਸੋ ਖੂਬ ਪੜ੍ਹੋ ਵੀ ਤੇ ਬੋਲੋ ਵੀ ਘੱਟ ਤੇ ਸੁਣੋ ਬਹੁਤ ਜ਼ਿਆਦਾ। ਤੇ ਜਦੋਂ ਬੋਲੋ, ਲੋਕ ਤੁਹਾਨੂੰ ਖੜ੍ਹ ਕੇ ਸੁਣਨ ਕਿ ਯਾਰ ਇਹ ਬੰਦਾ ਬੋਲੂਗਾ। ਇਹ ਨਾ ਹੋਵੇ ਰੋਜ਼ ਹੀ ਸ਼ੇਰ ਆ ਗਿਆ, ਸ਼ੇਰ ਆ ਗਿਆ, ਤੇ ਜਿੱਦੇ ਸ਼ੇਰ ਆ ਗਿਆ ਉਹਦੇ ਆਪਣੇ ਨਾਲ ਕੋਈ ਮਦਦ ਕਰਨ ਵਾਲਾ ਹੋਵੇ ਨਾ। ਡੂੰਘੇ ਰਹੋ। ਪਹਿਲਾਂ ਹਲ ਵੀ ਡੂੰਘਾ ਵਾਹੁੰਦੇ ਹੁੰਦੇ ਸੀ ਤੇ ਜਿਹੜੇ ਹੋਛੇ ਬੰਦੇ ਹੋਣ ਤੇ ਭਾਵੇਂ ਦਰਖਤ ਹੋਣ, ਬੂਟੇ ਹੋਣ, ਉਹ ਗੰਢੇ ਵਾਂਗੂ ਉੱਤੋਂ ਹੀ ਪੱਟੇ ਜਾਂਦੇ ਨੇ, ਉਹਨਾਂ ਦੀ ਬਾਹਲੀ ਮਿਆਦ ਨਹੀਂ ਹੁੰਦੀ। ਸੋ ਇਸ ਕਰਕੇ ਜ਼ਿੰਦਗੀ ਸਾਥੀਓ ਬਹੁਤ ਕੀਮਤੀ ਆ, ਇਹਦੀ ਊਰਜਾ ਆਪਾਂ ਐਵੇਂ ਨਾ ਗਵਾਈਏ। ਜ਼ਿੰਦਗੀ ਦੀ ਇੱਕ ਇੱਕ ਸਾਹ ਕੀਮਤੀ ਆ। ਤੇ ਦੂਸਰਾ ਆਪਾਂ ਕਹਿੰਦੇ ਹੁੰਦੇ ਆ ਪੰਜਾਬੀ ਕਹਿੰਦੇ ਯਾਰ ਕਮਲਿਆਂ ਦੇ ਸਿੰਗ ਨਹੀਂ ਹੁੰਦੇ, ਬਸ ਉਹਨਾਂ ਦੇ ਦੋ ਚਾਰ ਵਾਰੀ ਗੱਲਾਂ ਕਰਕੇ ਹੀ ਪਤਾ ਲੱਗ ਜਾਂਦਾ। ਚੰਗੇ ਲੋਕਾਂ ਨਾਲ ਘਿਰੇ ਰਹੋ, ਜਿਹੜੇ ਲੋਕ ਤੁਹਾਨੂੰ ਅਪਲਿਫਟ ਕਰਦੇ ਨੇ, ਉੱਪਰ ਚੱਕਦੇ ਨੇ, ਉਹਨਾਂ ਲੋਕਾਂ ਨਾਲ ਘਿਰੇ ਰਹੋ। ਜ਼ਿੰਦਗੀ ਬਹੁਤ ਕੀਮਤੀ ਹੈ, ਜ਼ਿੰਦਗੀ ਨੂੰ ਮਾਣੋ ਤੇ ਸਭ ਤੋਂ ਵੱਡੀ ਗੱਲ ਨਿੱਕੇ ਨਿੱਕੇ ਕੰਮਾਂ ਨਾਲ ਜ਼ਿੰਦਗੀ ਜਿਉਣ ਦੇ ਵਿੱਚ ਰੁੱਝੇ ਰਹੋ।